ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸੋ ਬਿਨਾਂ ਦੇਰੀ ਕੀਤੇ ਆਪਾਂ ਕਰਦੇ ਆਂ ਸ਼ੁਰੂ ਗੱਲਾਂ ਬਾਤਾਂ। ਕੱਲ੍ਹ ਦੀ ਭੈਣ ਹੁਰੀਂ ਆਏ ਹੋਏ ਸੀ, ਮੇਰੀ ਨਨਾਣ ਆਈ ਹੋਈ ਸੀ। ਅੱਜ ਸੁਬਾਹ ਘਰ ਤੋਂ ਤੁਰੇ, ਪਹਿਲਾਂ ਭੈਣ ਹੁਰਾਂ ਨੂੰ ਗੋਲੇ ਵਾਲੇ ਉਤਾਰਿਆ ਤੇ ਫਿਰ ਨਨਾਣ ਨੂੰ ਫਰੀਦਕੋਟ ਤੋਂ ਚੜ੍ਹਾ ਕੇ ਫਿਰ ਟਹਿਣੇ ਆ ਗਏ ਤੇ ਫਿਰ ਇੱਥੇ ਜਿਹੜਾ ਧੀਆਂ ਦਾ ਮੇਲਾ ਸੀ ਜਿਉਣ ਵਾਲਾ ਪਿੰਡ ਦੇ ਵਿੱਚ, ਜਿੱਥੇ ਆਪਾਂ ਨੂੰ ਉਹਨਾਂ ਵੱਲੋਂ ਇਨਵਾਈਟ ਕੀਤਾ ਗਿਆ ਸੀ, ਉੱਥੇ ਆਏ, ਬਹੁਤ ਮਾਣ ਸਤਿਕਾਰ ਦਿੱਤਾ। Thank you ਉਸ ਪਿੰਡ ਦਾ, ਜਿਹੜੇ ਧੀਆਂ ਦਾ ਮਾਣ ਕਰਦੇ ਨੇ, ਹੈ ਨਾ। ਧੀਆਂ ਦਾ ਮਾਣ ਸਤਿਕਾਰ ਜਿਹੜਾ ਕਰਨਾ ਨਾ, ਤੇ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇੱਕ ਧੀ ਇੱਕ ਸਮਾਜ ਦੀ ਨੀਂਹ ਹੁੰਦੀ ਹੈ। ਤੇ ਸੋ ਆਉਂਦਿਆਂ ਆਉਂਦਿਆਂ ਤੁਸੀਂ ਸੋਚੋਗੇ ਕਿ ਇਹ ਗੱਲਾਂ ਕਰਦਿਆਂ ਕਰਦਿਆਂ ਰਸਤੇ ਦੇ ਵਿੱਚ ਵੀਡੀਓ ਬਣਾਉਣ ਦਾ ਕੀ ਮਕਸਦ ਆ। ਵੀਡੀਓ ਬਣਾਉਣ ਦਾ ਇਹ ਮਕਸਦ ਆ ਕਿ ਜਿਹੜਾ ਮੇਰਾ ਖੂਨ ਦਾ ਰਿਸ਼ਤਾ, ਜਿਹੜਾ ਮੇਰਾ ਮੇਰੇ ਸਾਹਾਂ ਤੋਂ ਵੀ ਨੇੜੇ ਦਾ ਰਿਸ਼ਤਾ, ਜਿਹਨੇ ਮੈਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ, ਜਿਹਨੇ ਮੈਨੂੰ ਸਮਾਜ ਦੇ ਵਿੱਚ ਵਿਚਰਨਾ ਸਿਖਾਇਆ, ਜਿਹਨੇ ਮੈਨੂੰ ਹੱਲਾਸ਼ੇਰੀ ਦਿੱਤੀ, ਜਿਸ ਇਨਸਾਨ ਨੇ ਮੈਨੂੰ ਹਰ ਉਸ ਇਨਸਾਨ ਦੇ ਨਾਲ ਜਿਹਦੇ ਨਾਲ ਧੱਕਾ ਹੁੰਦਾ ਨਾਲ ਖੜ੍ਹਨਾ ਸਿਖਾਇਆ, ਅੱਜ ਮੈਂ ਉਸ ਇਨਸਾਨ ਦੇ ਨਾਨਕਾ ਪਿੰਡ ਮਾਹਲੇ ਦੇ ਵਿੱਚੋਂ ਦੀ ਗੁਜ਼ਰ ਰਹੀ ਸੀ। ਮਨ ਬਹੁਤ ਭਾਵੁਕ ਸੀ, ਕਿਉਂਕਿ ਗਏ ਕਹਿੰਦੇ ਕਦੇ ਮੁੜ ਕੇ ਨਹੀਂ ਆਉਂਦੇ ਤੇ ਯਾਦਾਂ ਕਦੇ ਮਰਦੀਆਂ ਨਹੀਂ, ਤੇ ਜ਼ਿੰਦਗੀ ਜਿਉਣ ਲਈ ਯਾਦਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਤੁਹਾਡਾ। ਸੋ ਜੇ ਮਾਹਲੇ ਪਿੰਡ ਦੀ ਗੱਲ ਕਰੀਏ ਤਾਂ ਇਹ ਮੇਰੇ ਦਾਦਾ ਜੀ ਸਵਰਗਵਾਸੀ ਸਰਦਾਰ ਹਰਬੰਸ ਸਿੰਘ ਜੀ ਦੇ ਨਾਨਕਾ ਪਰਿਵਾਰ ਆ, ਨਾਨਕਾ ਪਿੰਡ ਆ ਇਹਨਾਂ ਦਾ। ਅੱਜ ਉਸ ਪਿੰਡ ਦੇ ਵਿੱਚੋਂ ਦੀ ਜਦੋਂ ਗੱਡੀ ਲੰਘੀ ਤੇ ਮੈਨੂੰ ਮਤਲਬ ਕਿ ਐਂ ਲੱਗਾ ਵੀ ਜਿਵੇਂ ਬਾਪੀਆਂ ਦਾ ਬਚਪਨ ਇੱਥੇ ਬੀਤਿਆ ਸੀ, ਕਿਉਂਕਿ ਬਾਪੀਆਂ ਦੀ ਛੋਟੇ ਹੁੰਦਿਆਂ ਦੀ ਮਾਤਾ ਦੀ ਡੈਥ ਹੋ ਗਈ ਸੀਗੀ ਤੇ ਇਹਨਾਂ ਦੀ ਨਾਨੀ ਮਾਂ ਨੇ ਇਹਨਾਂ ਨੂੰ ਪਾਲਿਆ ਸੀ। ਆਲਮੋਸਟ ਨਿੱਕੇ ਹੁੰਦਿਆਂ ਤੋਂ ਲੈ ਕੇ ਜਿਹੜਾ ਬਚਪਨ ਆ ਸਾਰਾ ਬਾਪੀਆਂ ਹੋਰਾਂ ਦਾ ਇੱਥੇ ਹੀ ਗੁਜ਼ਰਿਆ ਸੀ। ਵੱਡੇ ਹੋ ਕੇ ਇਹ ਪਿੰਡ markhai ਗਏ ਸੀ, ਹੈ ਨਾ। ਅੱਜ ਪਤਾ ਨਹੀਂ ਕਿਉਂ, ਬੇਸ਼ੱਕ ਅਸੀਂ ਰੋਡ ਲੰਘ ਰਹੇ ਸੀ, ਪਿੰਡ ਦੇ ਵਿਚਾਲੇ ਦੀ ਲੰਘੇ, ਹੈ ਨਾ, ਪਰ ਮੈਨੂੰ ਇੱਕ ਚੀਜ਼ ਲੱਗੀ ਕਿ ਸਾਡੇ ਬਾਪੀ ਜੀ, ਮੇਰੇ ਦਾਦਾ ਜੀ ਇਹਨਾਂ ਗਲੀਆਂ 'ਚ ਖੇਡਦੇ ਰਹੇ ਹੋਣਗੇ। ਐਂ ਲੱਗਾ ਜਿਵੇਂ ਇਸ ਪਿੰਡ ਦੇ ਨਾਲ ਬਹੁਤ ਪੁਰਾਣਾ ਮੋਹ ਤੇ ਬਹੁਤ ਪੁਰਾਣੀ ਮੇਰੀ ਸਾਂਝ ਆ। ਜੇ ਕਿਤੇ ਅੱਗੇ ਅਸੀਂ ਇੱਧਰ ਦੀ ਲੰਘਣਾ, ਬਾਪੀ ਜੀ ਜਿਉਂਦੇ 3 ਸਾਲ ਹੋਏ ਉਹਨਾਂ ਦੀ ਡੈਥ ਹੋਈ ਨੂੰ, ਤੇ ਬਾਪੀ ਜੀ ਨੇ ਕਹਿਣਾ, ਜੇ ਤੁਸੀਂ ਮਾਹਲੇ ਵਿੱਚ ਦੀ ਲੰਘੇ ਤਾਂ ਨਿੱਕੀਏ ਉੱਧਰ ਦੀ ਹੋ ਆਇਓ। ਕੰਮ ਕਾਜ ਐਡੇ ਹੁੰਦੇ ਸੀ, ਕਾਹਲੀਆਂ ਹੁੰਦੀਆਂ ਸੀ, ਛੇਤੀਆਂ ਹੁੰਦੀਆਂ ਸੀ, ਟਾਈਮ ਨਹੀਂ ਸੀ ਮਿਲਦਾ। ਬਾਕੀ ਛੋਟੀਆਂ ਭੈਣਾਂ, ਬਾਕੀ ਪਰਿਵਾਰ ਤਾਂ ਸਾਰੇ ਹੀ ਹੋ ਕੇ ਜਾਂਦੇ ਰਹੇ ਆ, ਤੇ ਮੇਰੇ ਤੇ ਵਕਤ ਦੀਆਂ ਮਾਰਾਂ ਹੀ ਇਸ ਤਰ੍ਹਾਂ ਦੀਆਂ ਪੈਂਦੀਆਂ ਰਹੀਆਂ ਵੀ ਮੈਂ ਰਹੀ ਤਾਂ ਰੋਡਾਂ ਤੇ ਹੀ ਆ, ਤੇ ਪਰ ਬਸ ਕਹਿ ਲਓ ਕਿ ਖਿੱਚਵੇਂ ਜਿਹੇ ਟਾਈਮ ਬਸ ਦੁੱਖ ਸੁੱਖ ਦੇ ਵਿੱਚ ਭੈਣ ਭਰਾਵਾਂ ਦੇ ਸ਼ਰੀਕ ਹੋਣ ਲਈ, ਹੈ ਨਾ। ਤੇ ਬੜਾ ਮੈਨੂੰ ਅੱਜ ਮਹਿਸੂਸ ਹੋਇਆ ਕਿ ਮੈਂ ਇਹ ਪਿੰਡ ਉਹਨਾਂ ਦੇ ਜਿਉਂਦਿਆਂ ਵੀ ਬੜੇ ਵਾਰਾਂ ਲੰਘੀ ਸੀ, ਪਰ ਅੱਜ ਮੈਨੂੰ ਖਿੱਚ ਕਾਹਤੋਂ ਪਈ? ਅੱਜ ਮੇਰੇ ਦਿਲ ਨੂੰ ਕੁਛ ਕਿਉਂ ਹੋਇਆ? ਸ਼ਾਇਦ ਉਹ ਜਿਹੜਾ ਪਿੰਡ ਆ ਜਾਂ ਜਿਹੜੀ ਉਹ ਥਾਂ, ਉਹਦੇ ਨਾਲ ਮੇਰੇ ਖੂਨ ਦੇ ਰਿਸ਼ਤੇ ਦਾ ਰਿਸ਼ਤਾ ਬਹੁਤ ਗਹਿਰਾ ਜੁੜਿਆ ਹੋਇਆ ਸੀ। ਕਿਉਂਕਿ ਅਕਸਰ ਹੀ ਤੁਸੀਂ ਦੇਖਿਆ ਹੋਣਾ ਕਿ ਬਾਪੀ ਮੈਨੂੰ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ, "ਪੁੱਤ, ਕੁੱਟ ਖਾ ਕੇ ਨਾ ਆਈਂ, ਕੁੱਟ ਕੇ ਆ ਜੀਂ, ਮੈਂ ਆਪੇ ਦੇਖ ਲੂੰ।" ਐਡੀ ਵੱਡੀ ਹੱਲਾਸ਼ੇਰੀ ਸੀ ਉਸ ਬੰਦੇ ਦੀ ਮੈਨੂੰ। ਪਰ ਗਲਤ ਨਾ ਹੋਈਂ, ਗਲਤੀ ਨਾ ਤੇਰੀ ਕਿਤੇ ਵੀ ਹੋਵੇ। ਤੇ ਮੈਂ ਕਹਿਣਾ ਵੀ ਬਾਪੂ ਜੀ, ਨਹੀਂ, ਜ਼ਿੰਦਗੀ 'ਚ ਕਦੇ ਇਦਾਂ ਦਾ ਮੌਕਾ ਨਹੀਂ ਹੁੰਦਾ। ਬੜੀਆਂ ਵਾਵਾਂ ਮੇਰੇ ਤੇ ਵਗੀਆਂ, ਬੜੀਆਂ ਹਨੇਰੀਆਂ ਮੇਰੇ ਤੇ ਝੁੱਲੀਆਂ। ਜ਼ਿੰਦਗੀ ਆ ਜਿਹੜੀ ਫੁੱਲਾਂ ਦੀ ਸੇਜ ਤੋਂ ਸੂਲਾਂ ਦੇ ਵਿਛੌਣਿਆਂ ਤੱਕ ਦੀ ਰਹੀ ਆ। ਪਰ ਜੇ ਪਿੱਛੇ ਮੁੜ ਕੇ ਦੇਖਿਆ, ਜਿਵੇਂ ਅਕਸਰ ਹੀ ਮੈਂ ਆਪਦੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹੁੰਦੀ ਆ ਵੀ ਜਦੋਂ ਵੀ ਮੈਂ ਪਿੱਛੇ ਮੁੜ ਕੇ ਦੇਖਿਆ ਨਾ, ਤੇ ਮੈਨੂੰ ਮੇਰੇ ਬਾਪੂ ਜੀ ਤੇ ਮੇਰਾ ਬਾਪ, ਮੇਰੀ ਮਾਂ, ਮੇਰੀ ਫੈਮਿਲੀ, ਪੂਰੀ ਗਿੱਲ ਫੈਮਿਲੀ ਮੇਰੀ ਸਪੋਰਟਡ ਖੜ੍ਹੀ ਨਜ਼ਰ ਆਈ ਆ, ਮੇਰੀ ਬੈਕ ਤੇ ਖੜ੍ਹੀ ਰਹੀ ਨਜ਼ਰ ਆਈ ਆ। ਖਾਸ ਤੌਰ ਤੇ ਬਾਪੀ। ਬਾਪੀਆਂ ਦਾ ਇੱਕ ਅਸੂਲ ਹੁੰਦਾ ਸੀ, ਮੈਂ ਕੋਈ ਵੀ ਕੰਮ ਕਰਨਾ ਤੇ ਮੈਂ ਨਾ ਬਾਪੀਆਂ ਦਾ ਆਸ਼ੀਰਵਾਦ ਜ਼ਰੂਰ ਲੈ ਕੇ ਤੁਰਦੀ ਸੀ ਘਰ ਤੋਂ। ਮੈਂ ਕਿਤੇ ਵੀ ਜਾਣਾ ਆਉਣਾ, ਮੇਰੀ ਫੈਮਿਲੀ 'ਚ ਕਿਸੇ ਨੂੰ ਪਤਾ ਹੁੰਦਾ ਨਾ ਹੁੰਦਾ, ਪਰ ਸਾਡੇ ਬਾਪੀਆਂ ਨੂੰ ਜ਼ਰੂਰ ਪਤਾ ਹੁੰਦਾ ਸੀ। ਤੇ ਉਹਨੇ ਕਦੇ ਅੱਜ ਤੱਕ ਮੈਨੂੰ ਔਰਤ ਸ਼ਬਦ ਨਾਲ ਸੰਬੋਧਿਤ ਹੀ ਨਹੀਂ ਸੀ ਕੀਤਾ, ਆਵਾਜ਼ ਹੀ ਨਹੀਂ ਸੀ ਮਾਰੀ। ਕੋਈ ਗੱਲ ਹੋਣੀ, "ਰਮਣਿਆ ਇੱਧਰ ਆ, ਰਮਣਿਆ ਆਹ ਕਰ।" ਈਵਨ ਕਿ ਉਹ ਹਾਰਟ ਦੇ ਪੇਸ਼ੈਂਟ ਸੀਗੇ। ਮੈਨੂੰ ਅੱਜ ਵੀ ਯਾਦ ਆ ਵੀ ਮੇਰੇ ਕਿਤੇ ਪਾਸੇ ਗਈ ਤੋਂ ਜੇ ਉਹ ਬਿਮਾਰ ਹੋ ਜਾਂਦੇ ਸੀ ਨਾ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੋ ਜਾਂਦੀ ਸੀ, ਤਾਂ ਉਹ ਮੈਡੀਸਨ ਨਹੀਂ ਸੀ ਲੈਂਦੇ, ਕਿਸੇ ਡਾਕਟਰ ਤੇ ਨਹੀਂ ਸੀ ਭੇਜਦੇ। ਜਿੰਨੀ ਦੇਰ ਤੱਕ ਬਾਪੀਆਂ ਨੂੰ ਆਣ ਕੇ ਮੈਂ ਨਾ ਕਹਿ ਦੇਣਾ, ਮੈਂ ਆਉਣਾ ਸਾਰਿਆਂ ਤੋਂ ਪਹਿਲਾਂ, "ਰਮਣਿਆ ਆ ਗਿਆ, ਮੈਂ ਤੈਨੂੰ ਉਡੀਕੀ ਜਾਂਦਾ ਸੀ, ਮੈਂ ਤੈਨੂੰ ਹੀ ਫੋਨ ਕਰਾਈ ਜਾਂਦੇ।" "ਹਾਂਜੀ ਬਾਪੂ ਜੀ, ਕੀ ਗੱਲ ਆ?"
ਪੁੱਤ, ਮੈਂ ਅੱਜ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਸੀਗਾ ਰਮਣਿਆ, ਕੀ ਦੱਸਾਂ ਤੈਨੂੰ। ਤੇ ਡਾਕਟਰ ਦਵਾਈ ਦੇ ਗਿਆ, ਤੂੰ ਇਹ ਵੇਖ। ਜੇ ਤਾਂ ਮੈਂ ਬਾਪੀਆਂ ਨੂੰ ਕਹਿ ਤਾ ਵੀ ਸਹੀ ਆ ਤਾਂ ਲੈ ਲੈਣੀ ਆ, ਲਿਆਓ ਪਾਣੀ ਦਾ ਗਲਾਸ, ਲੈ ਲੈਣਾ। ਜੇ ਮੈਂ ਮਾੜੀ ਜਿਹੀ ਵੀ ਸ਼ੰਕਾ ਜਤਾ ਦੇਣੀ ਨਾ, ਬਾਪੂ ਜੀ ਰੁਕ ਜਾਓ ਹਜੇ, ਫਿਰ ਉਹਨੂੰ ਪਤਾ ਲੱਗ ਜਾਣਾ ਵੀ ਕਿ ਇਹ ਮੇਰੇ ਲਈ ਸਹੀ ਨਹੀਂ। ਵੈਸੇ ਉਹਨਾਂ ਦਾ ਟਰੀਟਮੈਂਟ ਤਾਂ ਹਾਰਟ ਸਪੈਸ਼ਲਿਸਟ ਤੋਂ ਚੱਲਦਾ ਸੀਗਾ ਬਾਪੀਆਂ ਦਾ। ਤੇ ਤੁਸੀਂ ਵੇਖੋ ਵੀ ਕੁਦਰਤ ਦੀ ਗੱਲ, ਲੋਕ ਕਹਿੰਦੇ ਮੋਹ ਤੇ ਕੀ ਹੁੰਦਾ, ਮੈਂ ਕਹਿੰਦੀ ਮੋਹ ਤੇ ਬਹੁਤ ਵੱਡੀ ਚੀਜ਼ ਹੁੰਦੀ ਹੈ। ਤੁਹਾਡਾ ਕਿਸੇ ਦੇ ਲਈ ਹੋਣਾ, ਤੁਹਾਡਾ ਅਹਿਸਾਸ ਹੀ ਉਸ ਬੰਦੇ ਦੇ ਲਈ ਕਾਫੀ ਆ ਤੁਹਾਡੀ ਜ਼ਿੰਦਗੀ ਦੇ ਵਿੱਚ। ਬਾਪੀਆਂ ਨੂੰ ਪਹਿਲਾ ਅਟੈਕ ਆਇਆ ਤਾਂ ਉਸ ਟਾਈਮ ਵੀ ਮੇਰੇ ਹੱਥਾਂ 'ਚ, ਬਾਪੀ ਜੀ ਵਾਸ਼ ਬੇਸ਼ਨ ਤੇ ਖੜ੍ਹੇ ਸੀ ਤੇ ਮੈਂ ਉੱਧਰ ਪਸ਼ੂਆਂ ਵਾਲੇ ਪਾਸੇ ਖੜ੍ਹੀ ਹੋਈ ਸੀ ਤੇ ਬਾਪੀਆਂ ਨੇ ਆਪ ਬੋਲ ਕੇ ਮੈਨੂੰ ਕਿਹਾ, ਕਹਿੰਦੇ, "ਰਮਣਿਆ, ਲੱਗਦਾ ਮੇਰਾ ਕੰਮ ਖਰਾਬ ਆ ਭਾਈ।" ਮੈਂ ਦਵਾ ਦਵ ਜਾ ਕੇ ਬੁੱਕਲ 'ਚ ਲੈ ਲਿਆ ਤੇ ਨਾਲ ਦੀ ਨਾਲ ਚਲੋ ਹੌਸਪੀਟਲ ਲੈ ਗਏ, ਇੱਥੋਂ ਸਾਨੂੰ ਰੈਫਰ ਮੋਗੇ ਕਰਤਾ। ਬਾਪੀ ਠੀਕ ਹੋ ਗਏ ਵਧੀਆ 4-5 ਸਾਲ। ਅੱਛਾ, ਡਾਕਟਰ ਨੇ ਉਹਨਾਂ ਨੂੰ ਮਨ੍ਹਾ ਕਰਤਾ ਘਿਓ ਤੇ ਦੁੱਧ, ਤੇ ਚਾਰ ਕੁ ਦਿਨ ਦਾ ਪਰਹੇਜ਼ ਰੱਖਿਆ। ਪੰਜਵੇਂ ਦਿਨ ਕਹਿੰਦੇ, "ਰਮਣਿਆ, ਨਾ ਤਾਂ ਮੈਂ ਭਾਈ ਘਿਓ ਬਿਨਾਂ ਸਾਰ ਸਕਦਾ, ਨਾ ਮੈਂ ਸਾਰ ਸਕਦਾ ਪੁੱਤ ਦੁੱਧ ਬਿਨਾਂ। ਵੇਖੀ ਜਾਊ, ਮੌਤ ਨੇ ਇੱਕ ਦਿਨ ਆਉਣਾ ਹੀ ਆ, ਪਰ ਮੈਂ ਆਪਦੀ ਇਹ ਖੁਰਾਕ ਨਹੀਂ ਛੱਡ ਸਕਦਾ।" ਕੌਲਾ ਦੁੱਧ ਦਾ, ਘਿਓ ਵੀ ਉਹਨਾਂ ਨੇ ਖੂਬ ਪਾ ਕੇ ਖਾਣਾ। ਸੈਕਿੰਡਲੀ, 2.5 ਕੁ ਸਾਲ ਬਾਅਦ ਉਹਨਾਂ ਨੂੰ ਫੇਰ ਅਟੈਕ ਆਇਆ। ਕੁਦਰਤ ਮਹਾਰਾਜ ਦੀ, ਫੇਰ ਉਸੇ ਜਗ੍ਹਾ ਤੇ। ਇੱਕ ਚੀਜ਼ ਨੋਟ ਕਰਿਆ ਜੇ, ਫਸਟ ਟਾਈਮ ਤੁਹਾਨੂੰ ਜਿਹੜੀ ਚੀਜ਼ ਤੇ ਅਟੈਕ ਆਉਂਦਾ ਨਾ, ਤੁਹਾਡੀ ਲਾਸਟ ਤੱਕ ਅਟੈਕ ਤਿੰਨ ਹੁੰਦੇ ਆ, ਤਿੰਨਾਂ ਚੋਂ ਜੇ ਬੰਦਾ ਬਚ ਗਿਆ, ਸਮਝੋ ਉਹਨੂੰ ਕੁਛ ਨਹੀਂ ਹੁੰਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਥਰਡ ਅਟੈਕ ਜਿਹੜਾ ਉਹ ਡੇਂਜਰਸ ਹੁੰਦਾ। ਤੇ ਜਦੋਂ ਤੀਸਰਾ ਅਟੈਕ ਆਇਆ, ਮੈਨੂੰ ਅੱਜ ਵੀ ਉਹ ਸਮਾਂ ਯਾਦ ਆ, ਅੱਜ ਨਾਨਕਿਆਂ ਚੋਂ ਲੰਘੇ ਆ ਤੇ ਅੱਜ ਬਾਪੂ ਜੀ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਮਨ ਬਹੁਤ ਭਾਵੁਕ ਵੀ ਹੋਇਆ। ਮਾਪੇ ਸਦਾ ਨਾਲ ਵੀ ਨਹੀਂ ਨਿਭਦੇ ਤੇ ਪਰ ਕਈ ਵਾਰ ਨਾ ਤੁਸੀਂ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਤੋਂ ਇੰਨਾ ਕੁ ਥੁੜ ਕੇ ਬੈਠੇ ਹੁੰਦੇ ਆ, ਜਿਹੜੇ ਤੁਹਾਡੇ ਕੋਲੇ ਰਿਸ਼ਤੇ ਹੁੰਦੇ ਆ ਨਾ, ਤੁਸੀਂ ਸਦਾ ਲਈ ਉਹਨਾਂ ਰਿਸ਼ਤਿਆਂ ਨੂੰ ਜਿਉਣਾ ਚਾਹੁੰਦੇ ਹੁੰਦੇ ਆ, ਪਰ ਅਫਸੋਸ ਅਸੀਂ ਜਿਉ ਨਹੀਂ ਸਕਦੇ, ਹੈ ਨਾ। ਇੱਕ ਜੰਮਣਾ ਤੇ ਮਰਨਾ ਰੱਬ ਨੇ ਆਪਦੇ ਹੱਥ ਲਿਖਿਆ। ਮੈਂ ਕਿਸੇ ਕੇਸ 'ਚੋਂ ਆਈ, ਮੋਗੇ ਵਾਲੀ ਸਾਈਡ ਤੋਂ, ਇੱਕ ਬੱਚੀ ਦਾ ਰੌਲਾ ਸੀ ਤੇ ਮੇਰੇ ਕੋਲੇ ਆਮ ਆਦਮੀ ਪਾਰਟੀ ਦੇ ਵਰਕਰਸ ਆਏ। ਉਸ ਟਾਈਮ ਤੇ ਨਾ ਨਸ਼ੇ ਦੀ ਕੋਈ ਟ੍ਰੈਜਡੀ ਵਾਪਰ ਕੇ ਹਟੀ ਸੀ। ਮੈਂ ਤੇ ਬ੍ਰਦਰ ਆਏ ਤੇ ਮੈਂ ਬਾਪੀਆਂ ਨੂੰ ਪੁੱਛਿਆ, ਮੈਂ ਇਸ਼ਾਰਾ ਕੀਤਾ ਉਹਨਾਂ ਨੂੰ, ਥੋੜ੍ਹਾ ਉੱਚੀ ਸੁਣਨ ਲੱਗਿਆ। ਮੈਂ ਕਿਹਾ, "ਹਾਂਜੀ, ਕਿੱਦਾਂ?" ਕਹਿੰਦੇ, "ਹੈ ਕਮਲੀ ਨਾ ਹੋਵੇ, ਮੈਨੂੰ ਕੀ ਹੋਣਾ, ਮੈਂ ਤਾਂ ਚੰਗਾ ਭਲਾ, ਬਾਪੀਆਂ ਨੂੰ ਕੁਛ ਨਹੀਂ ਹੁੰਦਾ।" ਤੇ ਮੈਂ ਉਹਨਾਂ ਨੂੰ ਫਰੂਟ ਫੜਾ ਕੇ ਤੇ ਮੈਂ ਜਦੋਂ ਦੇਖਿਆ ਗੱਡੀਆਂ, ਬਾਪੀ ਡੈਡੀ ਨੂੰ ਕਹਿੰਦੇ ਨਾ, ਕਹਿੰਦੇ, "ਗੱਡੀਆਂ ਵੱਡੀਆਂ ਆਈਆਂ ਕੁੜੀ ਦੇ ਘਰੇ ਤੇ ਤੁਸੀਂ ਨਾ ਮਾੜਾ ਜਿਹਾ," ਡੈਡੀ ਨੂੰ ਕਹਿੰਦੇ ਵੀ ਦੇਖੋ।
ਚਲੋ ਬੈਠੇ ਗੱਲਾਂ ਕਰਦੇ ਰਹੇ। ਅਚਾਨਕ ਮੈਂ ਪੁੱਛਿਆ ਬ੍ਰਦਰ ਨੂੰ, ਮੈਂ ਕਿਹਾ, "ਬਾਪੀ ਕਿਵੇਂ?" ਕਹਿੰਦੇ, "ਠੀਕ ਆ।" ਮੈਨੂੰ ਅੱਜ ਵੀ ਮੇਰੇ ਕੰਨਾਂ 'ਚ ਆਵਾਜ਼ ਪੈਂਦੀ ਆ, ਕਹਿੰਦਾ, "ਰਮਣੇ ਨੂੰ ਕਹਿ ਬਾਪੂ ਹਜੇ ਨਹੀਂ ਮਰਦਾ, ਬਾਏ ਨੂੰ ਵਿਆਹ ਕੇ ਮਰੂੰਗਾ ਮੇਰੇ ਬੇਟੇ ਨੂੰ।" ਤੇ ਨਾਲ ਦੀ ਨਾਲ ਹਜੇ ਮੈਂ ਫੋਨ ਕੱਟੇ, ਬ੍ਰਦਰ ਨੇ ਫਿਰ ਫੋਨ, ਕਹਿੰਦੇ, "ਰਮਨ, ਬਾਪੀ ਨੂੰ ਕੁਛ ਹੋ ਗਿਆ, ਜਲਦੀ ਆ ਜਾ।" ਮੈਂ ਆਈ, ਮੇਰੇ ਹੱਥਾਂ 'ਚ ਆਖਰੀ ਸਵਾਸ ਲਏ ਉਹਨਾਂ ਨੇ, ਪਰ ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ। ਪਰ ਮੇਰੇ ਬਾਪੀ ਦੀਆਂ ਯਾਦਾਂ ਜਿਹੜੇ ਪਿੰਡ 'ਚ ਜੁੜੀਆਂ ਨਾ, ਮੇਰੀ ਜ਼ਿੰਦਗੀ ਤਾਂ ਉਹਨਾਂ ਨੂੰ ਜਿਉਂਦੇ ਰੱਖਣਗੇ। ਸੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਜ਼ੁਰਗ ਆ ਨਾ, ਕਦਰ ਕਰਿਆ ਕਰੋ ਬਜ਼ੁਰਗਾਂ ਦੀ। ਬਜ਼ੁਰਗ ਗਏ ਗਏ ਦੁਬਾਰਾ ਨਹੀਂ ਮਿਲਦੇ। ਦੇਖੋ, ਬਚਪਨ ਤੋਂ ਆਸ ਆ ਅਸੀਂ ਜਵਾਨੀ 'ਚ ਜਾਵਾਂਗੇ, ਜਵਾਨੀ ਤੋਂ ਬੁਢੇਪਾ, ਬੁਢੇਪਾ ਲਾਸਟ ਆ। ਸਾਨੂੰ ਪਤਾ ਵੀ ਮਾਂ ਪਿਓ ਸਾਡੇ ਦੀ ਲਾਸਟ ਆ। ਇਦੂੰ ਅੱਗੇ ਨਾ ਤਾਂ ਜਵਾਨੀ ਆਉਣੀ ਆ, ਨਾ ਬੁਢੇਪਾ ਆਉਣਾ, ਨਾ ਕੁਛ ਆਉਣਾ, ਹੈਨਾ? ਕਿਉਂਕਿ ਉਸ ਤੋਂ ਅੱਗੇ ਤਾਂ ਮੌਤ ਹੀ ਆਉਣੀ ਆ। ਮੌਤ ਨੇ ਆਉਣਾ, ਪਤਾ ਨਹੀਂ ਕਦੋਂ ਆ ਜਾਣਾ। ਸੋ ਇਸ ਲਈ ਮਾਂ ਪਿਓ ਦੀ ਤੁਹਾਨੂੰ ਕਦਰ ਕਰਨੀ ਚਾਹੀਦੀ ਆ। ਜੇਕਰ ਤੁਸੀਂ ਆਪਣੇ ਬਜ਼ੁਰਗਾਂ ਦੀ ਕਦਰ ਨਹੀਂ ਕਰਦੇ, ਤਾਂ ਤੁਸੀਂ ਕਿਸੇ ਵੀ ਕੰਮ ਦੇ ਨਹੀਂ ਹੋ। ਲੱਖ ਤੁਸੀਂ ਗੁਰਦੁਆਰਿਆਂ 'ਚ ਜਾ ਵੜੋ, ਲੱਖ ਤੁਸੀਂ ਮੰਦਰਾਂ 'ਚ ਜਾ ਵੜੋ, ਮਸਜਿਦਾਂ 'ਚ ਜਾ ਵੜੋ, ਜਿੰਨੀ ਦੇਰ ਤੱਕ ਤੁਸੀਂ ਆਪਦੇ ਮਾਪਿਆਂ ਦੀ ਕਦਰ ਨਹੀਂ ਕਰਦੇ, ਸਭ ਕੁਝ ਤੁਹਾਡਾ ਵਿਅਰਥ ਹੈ। ਲੱਖ ਤੁਸੀਂ ਪਾਠ ਪੂਜਾ ਕਰ ਲਓ, ਲੱਖ ਤੁਸੀਂ ਧਿਆਣੀਆਂ ਖਵਾ ਲਓ, ਉਹਨਾਂ ਦਾ ਕੋਈ ਅਸਰ ਨਹੀਂ, ਜੇਕਰ ਤੁਸੀਂ ਆਪਦੇ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਮਾਂ ਪਿਓ ਦੇ ਤੁਸੀਂ ਕਹਿਣੇ 'ਚ ਨਹੀਂ, ਮਾਂ ਪਿਓ ਦੀ ਤੁਸੀਂ ਬਾਤ ਨਹੀਂ ਪੁੱਛਦੇ। ਸੋ ਜਿਹੜੇ ਪਰਿਵਾਰ ਇਸ ਤਰ੍ਹਾਂ ਕਰਦੇ, ਉਹਨਾਂ ਘਰਾਂ ਤੇ ਖੁਸ਼ੀਆਂ ਨਹੀਂ ਰਹਿੰਦੀਆਂ। ਤੇ ਜਿਹੜੇ ਪਰਿਵਾਰਾਂ ਦੇ ਵਿੱਚ ਮਾਪਿਆਂ ਦੀ ਕਦਰ ਆ ਨਾ, ਉਹ ਪਰਿਵਾਰ ਜ਼ੀਰੋ ਤੋਂ ਡਿੱਗ ਕੇ ਵੀ ਹੀਰੋ ਬਣ ਜਾਂਦੇ ਆ। ਇਹ ਗੱਲ ਯਾਦ ਰੱਖਿਓ। ਧੰਨਵਾਦ ਜੀ।